ਮੇਰਾ ਨਾਮ ਗੁਰਚਰਨ ਸਿੰਘ ਆ ਜੀ, ਪਿੰਡ ਮੀਰਪੁਰ ਆ ਜੀ। ਪੰਚਾਇਤ ਦੀ ਜ਼ਮੀਨ ਆ ਜੀ ਇੱਕ ਸੌ ਇੱਕੀ ਕਨਾਲ, ਇੱਕ ਸੌ ਦੋ ਨੰਬਰ ਆ ਜੀ, ਖਸਰਾ ਨੰਬਰ ਹੈ। ਇਹਨਾਂ ਨੇ ਰਾਤ ਮਸ਼ੀਨਾਂ ਲਾ ਕੇ ਇੱਥੋਂ ਮਾਈਨਿੰਗ ਕੀਤੀ ਆ, ਰੇਤੋਂ ਕੱਢੀ ਆ ਸਰ। ਉਹਦੇ ਬਾਰੇ ਅਸੀਂ ਬੀਡੀਓ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਆ ਜੀ। ਉਹਦੇ ਵਿੱਚ ਸੈਕਟਰੀ ਸਾਹਿਬ ਆਏ ਸੀ, ਮੌਕਾ ਦੇਖ ਕੇ, ਮੌਕੇ 'ਤੇ ਜੇਸੀਬੀ ਮਸ਼ੀਨ ਲੱਗੀਆਂ ਹੋਈਆਂ ਸੀ। ਜਦੋਂ ਆਇਆ ਉਦੋਂ ਬਾਅਦ ਇਹਨਾਂ ਨੇ ਇੱਥੋਂ ਜੇਸੀਬੀ ਮਸ਼ੀਨਾਂ ਲੈ ਕੇ ਚਲੇ ਗਏ। ਇਹਦਾ ਨਾਮ ਸਾਡਾ ਫੁੰਮਣ ਸਿੰਘ ਆ, ਸਾਨੂੰ ਤਾਰਾ ਸਿੰਘ। ਔਰ ਉਸ ਹਿਸਾਬ ਨਾਲ ਦੇਖੋ ਬਾਰਾਂ ਚੌਦਾਂ ਚੌਦਾਂ ਫੁੱਟ ਜਿਹੜਾ ਥੱਲੇ ਲੈ ਗਏ ਆ ਪੱਟ ਕੇ। ਹੁਣ ਰਾਤ ਇਹਨਾਂ ਸਾਨੂੰ ਪਤਾ ਨਹੀਂ ਵੀਹ ਟਰਾਲੀਆਂ ਕੱਢੀਆਂ ਜਾਂ ਵੀਹ ਕੱਢੀਆਂ। ਲੇਤੀ ਸ਼ਿਕਾਇਤ ਸਰ ਵੀਡੀਓ ਸਾਹਿਬ ਨਾਲ ਮੀਟਿੰਗ ਚੱਲ ਰਹੀ ਕਪੂਰਥਲੇ, ਹਾਲੇ ਤੱਕ ਪਹੁੰਚੇ ਨਹੀਂ ਸੁਲਤਾਨਪੁਰ। ਅਸੀਂ ਵੈਸੇ ਲਿਖਤੀ ਸ਼ਿਕਾਇਤ ਵੀਡੀਓ ਸਾਹਿਬ ਨੂੰ ਕਰਾਂਗੇ। ਅਸੀਂ ਇਹ ਕਹਿੰਦੇ ਹਾਂ ਸਰ, ਇਹਨਾਂ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ ਕੀਤੀ ਜਾਵੇ। ਮੌਕੇ ਤੇ ਸਰ ਸੈਕਟਰੀ ਸਾਹਿਬ ਆਏ ਸੀ, ਜਦੋਂ ਅਸੀਂ ਉਹਨਾਂ ਨੂੰ ਕੰਮ ਰਕਾਇਆ, ਪਰ ਜੇਸੀਬੀ ਜਿਹੜੀ ਉਹ ਉਹਨਾਂ ਨੇ ਆਏ ਤੋਂ ਲੈ ਕੇ ਗਏ। ਹਾਂਜੀ,
ਸਾਰੀ ਰਾਤ ਚੱਲਦਾ ਰਿਹਾ ਕੰਮ?
ਹਾਂਜੀ, ਰਾਤ ਚੱਲਦਾ ਰਿਹਾ ਜੀ, ਤਿੰਨ ਚਾਰ ਦਿਨ ਤੋਂ ਚੱਲਣ ਡਿਆ ਜੀ।
ਹਾਂਜੀ, ਇਹ ਘਟਨਾ ਦੇਖੋ ਜੀ, ਮਾਈਨਿੰਗ ਹੋ ਰਹੀ ਸੀ ਤੇ ਸਾਡਾ ਜੁਮਲਾ ਮਾਲਕ ਪੰਚਾਇਤ ਦਾ ਇੱਕ ਸੌ ਇੱਕੀ ਕਨਾਲ ਇੱਕ ਸੌ ਦੋ ਨੰਬਰ ਖਸਰਾ ਨੰਬਰ, ਜਿਹਦੇ ਵਿੱਚੋਂ ਮਿੱਟੀ ਚੱਕ ਕੇ ਖੱਤਿਆਂ ਦੇ ਵਿੱਚ ਖਿਲਾਰੀ ਗਈ ਆ ਤੇ ਬਾਕੀ ਰੇਤਾ ਕੱਢ ਕੇ ਪਾਸੇ ਸਿੱਟੀ ਗਈ ਆ ਜਾ ਕੇ। ਜਿਹੜੀ ਸੀਮੈਂਟ ਵਾਲੀ ਆਪਣੀ ਰੇਤਾ ਚੱਲਦੀ ਹੈ ਕੰਮ ਦੇ ਵਿੱਚ, ਉਹ ਆਪਦੇ ਵਿੱਚ ਜਾ ਜਾ ਕੇ ਸਿੱਟੀ, ਕੋਈ ਘਰ- ਘਰਾਂ ਲਾ ਕੇ ਸਿੱਟੀ, ਕੋਈ ਖੱਤੇ ਦੇ ਵਿੱਚ ਸਿੱਟ ਦਿੱਤੀ ਆ। ਤੇ ਇਹਨਾਂ ਦੇ ਇਹ ਬੰਦਿਆਂ ਦੇ ਉੱਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਕਿਉਂ ਕੱਲ੍ਹ ਨੂੰ ਕੋਈ ਨੁਕਸਾਨ ਵੀ ਹੋ ਸਕਦਾ, ਬੰਦਾ ਕੋਈ ਅੱਗੇ ਚਲੇ ਜਾਏ ਉਹ ਵੀ ਡੁੱਬ ਸਕਦਾ। ਜਿਸ ਤਰ੍ਹਾਂ ਵੱਟਿਆ ਤਾਂ ਚਾਲੀ ਚਾਲੀ ਫੁੱਟ ਦੇ ਟੋਏ ਪੈ ਗਏ ਸਾਡਾ। ਹਾਂ, ਇਹ 'ਤੇ ਕਾਰਵਾਈ ਕੀਤੀ ਜਾਵੇ। ਇਹ ਫੁੰਮਣ ਸਿੰਘ ਸਨ of Tara Singh.
ਇਹ ਕਹਿਣਾ ਚਾਹੁੰਦੇ ਜੀ, ਇਹ ਨਾ ਇੱਕ ਸੌ ਇੱਕੀ ਕਨਾਲ ਪੰਚਾਇਤ ਦੀ ਜ਼ਮੀਨ ਆ। ਪੰਚਾਇਤ ਦੀ ਜ਼ਮੀਨ ਚੋਂ ਰੇਤਾ ਕੱਢ ਕੇ ਸੌ ਸੌ ਡੇਢ ਡੇਢ ਫੁੱਟ ਦੇ ਖੱਡੇ ਮਾਰ ਕੇ ਇਹ ਵੇਚਣ ਵਾਸਤੇ ਜ- ਇਹ ਰੇਤਾ ਕੱਢ ਰਿਹਾ ਜੀ। ਬੜਾ ਤਗੜਾ ਗਰੋਹ ਹੈ, ਬਹੁਤ ਜਣੇ ਆ ਇਹ, ਸਾਡੇ ਸਾਰੇ ਪਿੰਡ ਨੂੰ ਡੁਬਾ ਕੇ ਰੱਖਦੇ ਆ। ਪਰ ਅਸੀਂ ਇਹਦੇ ਤੇ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਆ। ਇਹ ਪਾਬੰਦੀ ਲਗਾਈ ਜੀ, ਇਹ ਜ਼ਬਰਦਸਤੀ ਕਰ ਰਹੇ ਜੀ। ਅਸੀਂ ਬਿਲਕੁਲ ਇਹ ਲਾ ਲਓ ਤੁਸੀਂ ਚਾਰ ਪੰਜ ਦਿਨ ਤੋਂ ਜੇਸੀਬੀ ਚੱਲ ਰਹੀ ਹੈ, ਕੋਈ ਇਹਦੇ ਵਿੱਚ ਮਤਲਬ ਕੋਈ ਇਹਦੀ ਸੁਣਾਈ ਨਹੀਂ ਹੈ, ਕੋਈ ਗੱਲ ਨਹੀਂ, ਸਾਡੀ ਸੁਣਾਈ ਨਹੀਂ ਹੋ ਰਹੀ। ਇੱਥੇ ਡੇਢ ਡੇਢ ਫੁੱਟ ਦੇ ਟੋਏ ਪੱਟਤੇ ਹੈ ਕਿ ਇੱਕ ਬੀਬੀ ਸਾਡੇ ਪਿੰਡੋਂ ਅੱਗੇ ਮਰ ਗਈ ਡੁੱਬ ਕੇ, ਐਸੇ ਜਗ੍ਹਾ ਤੇ ਇਹਨੇ ਕਰਾਇਆ ਸੀ ਟੋਆ। ਅੱਜ ਤੋਂ ਪੰਦਰਾਂ ਸਾਲ ਹੋ ਗਏ ਉਹ ਡੁ- ਬੀਬੀ ਮਰੀ ਨੂੰ, ਮਿੱਟੀ ਲੈਣ ਗਈ, ਮਰ ਗਈ ਉੱਥੇ ਡੁੱਬ ਕੇ। ਉਹੀ ਬ- ਗਰੋਹ ਨੇ ਫੇਰ ਕੰਮ ਕਰਤਾ। ਇਹ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ। ਇਹ ਫੁੰਮਣ ਫੁੰਮਣ ਸਿੰਘ ਸਾਨੂੰ ਤਾਰਾ ਸਿੰਘ, ਇਹ ਇਹਨੇ ਨਾ ਅੱਗੇ ਵੀ ਸਾਡੇ ਪ- ਪਿੰਡ ਦੇ ਨਾਲ ਬਹੁਤ ਧੱਕਾ ਕੀਤਾ, ਹੁਣ ਗਾਂਹ ਵੀ ਕਰ ਰਿਹਾ। ਬਹੁਤ ਤਗੜਾ ਗਰੋਹ ਆ, ਇਹ ਤੇ ਕਾਰਵਾਈ ਹੋਣੀ ਚਾਹੀਦੀ। ਸਰਕਾਰ ਤੋਂ ਇਹ ਮੰਗ ਕਰਨਾ ਚਾਹੀਦਾ, ਇਹ ਤੇ ਕਾਰਵਾਈ ਕਰੋ, ਇਹਨੂੰ ਰੋਕੋ।
ਕਾਨੂੰਨੀ ਕਾਰਵਾਈ ਜੋ ਬਣਦੀ ਤੇ ਲਾਓ।
ਮੈਂ ਮੀਰਪੁਰ ਪਿੰਡ ਦਾ ਰਹਿ- ਪਿੰਡ ਦਾ ਰਹਿਣ ਵਾਲਾ ਜੀ, ਫੁੰਮਣ ਸਿੰਘ ਮੇਰਾ ਨਾਮ ਆ। ਭਾਜੀ, ਕੋਈ ਅਸੀਂ ਚੀਜ਼ ਨਹੀਂ ਵੇਚੀ। ਅਸੀਂ ਆਹ ਮਿੱਟੀ ਲਿਆਏ ਆ ਕੱਢ ਕੇ, ਇਹ ਖੱਤੇ ਵਿੱਚ ਪਾਉਣ ਵਾਸਤੇ ਲਿਆਏ ਆ ਜੀ। ਔਰ ਕੋਈ ਜੇ ਕਿਤੇ ਕੋਈ ਕਹਿ ਦੇ ਮਾਇਨੇ ਕੀਤੀ ਆ, ਅਸੀਂ ਦੇਣਦਾਰ ਆ ਇਹਨਾਂ ਬੰਦੇ। ਉਹ ਯਹੀ ਉਹ ਹੋਰ ਬੰਦੇ ਨੇ ਮਾਰੇ, ਅਸੀਂ ਨਹੀਂ ਮਾਰੇ। ਇਹਦੀ ਛੱਪੜ ਵਾ ਜੀ। ਇਹ ਗੌਰਮੈਂਟ ਵੱਲੋਂ ਆਰਡਰ ਵਾ ਵੀ ਪੱਟ ਲਓ, ਕੋਈ ਲਿਖ ਕੇ ਕੋਈ ਨਹੀਂ ਦਿੰਦਾ ਸਾਨੂੰ। ਉਹਨਾਂ ਕਿਹਾ ਵੀ ਇਹਨੂੰ ਖਾ ਲਓ ਸਾਰੇ, ਸਾਰੇ ਨੂੰ ਖਾ ਲਓ। ਆਹ ਗਾੜੀ ਵੀ ਖਾ ਲਉਂਦਾ ਜੀ। ਹਾਂਜੀ, ਸਾਰੇ ਬੰਦੇ ਆ, ਗਾੜੀ ਮਸ਼ੀਨ ਚੱਲਦੀ, ਉਹ ਦੇਖੋ ਸਾਹਮਣੇ। ਪੈਲੀ 'ਚ ਪਾਉਣ ਵਾਸਤੇ ਕੱਢੀ ਗਈ ਆ ਜੀ। ਇੱਥੇ ਥਾਂ ਕੂੜਾ ਕਰਨ, ਸਿਰਫ ਪਨੀਰੀ ਪਨੂਰੀ ਬੀਜਣ ਵਾਸਤੇ ਹੀ ਆ ਇਹੋ, ਕੂੜੇ ਸਭ ਪਨੀਰੀ ਚੰਗੀ ਹੋਈ ਜੇ ਆਪਾਂ ਆਪ ਕਰਾ ਦੇਣੀ ਹੁਣ ਅਸੀਂ ਨਹੀਂ ਵੇਚ ਨਹੀਂ ਰਹੇ।